ਮਸ਼ਹੂਰ ਹੋਇਆ ਸੀ ਉਹਨਾਂ ਦਾ ਹਰ ਜਗ੍ਹਾ ਪੋਸਟਰ ਲੱਗੇ ਸੀ ਕੰਧਾਂ ਤੇ ਵੀ ਉਹ ਕਿਸ ਤਰੀਕੇ ਨਾਲ ਬੱਚਿਆਂ ਦੇ ਸਕੂਲਾਂ 'ਚ ਜਾ ਕੇ ਉਹ ਕੀ ਹਰਕਤਾਂ ਕਰਦੇ ਆ ਮਨੀਸ਼ਾ ਗੁਲਾਟੀ ਜੀ ਉਹਨਾਂ ਨੇ ਔਨ ਰਿਕਾਰਡ ਕੀਤਾ ਵੀ ਜੋ ਇਹਨਾਂ ਨੇ ਛੇੜਖਾਨੀ ਕੀਤੀ ਆ ਆਈਐਸ ਅਫੀਸਰ ਨਾਲ ਮੀਟੂ ਮੀਟੂ ਦੇ ਮਹਾਨ ਮਹਾਨ ਲੀਡਰ ਨੇ ਜੇ ਮੀਟੂ ਦੇ ਉਹ ਚਰਨਜੀਤ ਚੰਨੀ ਨੇ ਦੇਖੋ ਚਰਨਜੀਤ ਚੰਨੀ ਜੀਤਾ ਇੱਕ ਐਸੇ ਮੁੱਖ ਮੰਤਰੀ ਨੇ ਜਿਹੜੇ ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ ਕੋਈ ਹਾਰਿਆ ਹੋਵੇ ਪਰ ਚਰਨਜੀਤ ਚੰਨੀ ਇੰਨੇ ਮਹਾਨ ਨੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਮੁੱਖ ਮੰਤਰੀ ਹੁੰਦੇ ਦੋਨੋਂ ਸੀਟਾਂ ਤੋਂ ਹਾਰੇ ਇੱਕ ਤੋਂ ਤਾਂ ਜ਼ਮਾਨਤ ਹੀ ਜਬਤ ਹੋਈ ਆ ਇਸੇ ਜ਼ਿਲ੍ਹੇ 'ਚ ਮੈਨੂੰ ਲੱਗਦਾ ਜਿੱਥੇ ਉਹ ਬੋਲ ਰਹੇ ਸੀਗੇ ਨੇੜੇ ਇਸ ਕਰਕੇ ਉਹ ਕੀ ਬੋਲਣਗੇ ਤੇ ਦੂਜੀ ਗੱਲ ਮੈਂ ਚਰਨਜੀਤ ਚੰਨੀ ਜੀ ਨੂੰ ਬਹੁਤ ਵਾਰ ਸਮਝਾਇਆ ਬਹੁਤ ਵਾਰ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਨਾ ਇਹ ਜਿਹੀਆਂ ਗੱਲਾਂ ਕਰੋ ਕਿਉਂਕਿ ਤੁਸੀਂ ਉਹ ਵਿਚਾਰੇ ਸ਼ਰੀਫ ਆਦਮੀ ਨੀ ਟੂ ਸ਼ਟਰਾਂ ਵਾਲਿਆ ਦਾ ਤੁਸੀਂ ਨਾਂ ਲਿਆ ਉਹਨਾਂ ਦਾ ਕੰਮ ਵੀ ਤੁਸੀਂ ਖੋਲਿਆ ਸੀ ਜਦੋਂ ਮੁੱਖ ਮੰਤਰੀ ਸੀ ਆ ਮੈਂ ਤੁਹਾਨੂੰ ਦੋ ਤਿੰਨ ਇਹਨਾਂ ਦੀਆਂ ਗੱਲਾਂ ਦਿਖਾਉਣਾ ਵੀ ਤੁਸੀਂ ਹੈਰਾਨ ਹੋ ਜਾਓਗੇ ਇਹ ਨਾਲ ਆ ਚਰਨਜੀਤ ਚੰਨੀ ਜੀ ਇਹ ਆ ਸੱਪ ਫੜਦੇ ਆ ਦੂਜੀ ਚਲੋ ਛੱਡੋ ਆ ਆ ਜਿਹੜਾ ਚਰਨਜੀਤ ਚੰਨੀ ਜੀ ਦਾ ਸਭ ਤੋਂ ਵੱਡਾ ਕਾਰਨਾਮਾ ਹੈ ਜਿਹੜਾ ਮੈਂ ਦੇਖ ਰਿਹਾ ਸੀ ਵੀ ਸਭ ਤੋਂ ਪਹਿਲਾਂ ਤਾਂ ਉਹ ਟ੍ਰੇਨ ਨੇ ਉਹਨਾਂ ਦਾ ਟਰੇਡਮਾਰਕ ਦੇਖੋ ਕੀ ਆ ਟਰੇਡਮਾਰਕ ਦੇਖੋ ਚਰਨਜੀਤ ਚੰਨੀ ਜੀ ਕੀ ਹਰਕਤਾਂ ਕਰਦੇ ਆ ਮੰਤਰੀ ਤੇ ਮੁੱਖ ਮੰਤਰੀ ਹੋ ਕੇ ਇਹ ਮਸ਼ਹੂਰ ਹੋਇਆ ਸੀ ਉਹਨਾਂ ਦਾ ਹਰ ਜਗ੍ਹਾ ਪੋਸਟਰ ਲੱਗੇ ਸੀ ਕੰਧਾਂ ਤੇ ਵੀ ਉਹ ਕਿਸ ਤਰੀਕੇ ਨਾਲ ਬੱਚਿਆਂ ਦੇ ਸਕੂਲਾਂ 'ਚ ਜਾ ਕੇ ਉਹ ਕੀ ਹਰਕਤਾਂ ਕਰਦੇ ਆ ਉਦੋਂ ਬਾਅਦ ਮੀ ਟੂ 'ਚ ਨੈਸ਼ਨਲ ਊਮਨਸ ਕਮਿਸ਼ਨ ਜਿਹੜਾ ਸੈਂਟਰ 'ਚ ਉਹਨਾਂ ਦੇ ਚੇਅਰਮੈਨ ਨੇ ਸੂ ਮੋਟੋ ਲਈ ਆਸੀ ਜਦੋਂ ਇਹਨਾਂ ਨੇ ਇੱਕ ਬਹੁਤ ਸੀਨੀਅਰ ਅਫੀਸਰ ਉਹਨਾਂ ਨਾਲ ਐਸੀਆਂ ਸ਼ੇਰੋ ਸ਼ਾਇਰੀ ਕਰਦੇ ਸੀ ਜਿਹੜੇ ਆਈਐਸ ਅਫੀਸਰ ਸੀ ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਰਕਾਰ ਚ ਮੰਤਰੀ ਹੋਵੇ ਚਾਹ ਰਣਜੀਤ ਚੰਨੀ ਇਹਨਾਂ ਕੋਲ ਮਹਾਨ ਡਿਗਰੀ ਆਈ ਵੀ ਵੀ ਇੱਕ ਆਪਣੇ ਸੈਕਟਰੀ ਆਪਣੇ ਨਾਲ ਦੇ ਆਈਐਸ ਅਫੀਸਰਾਂ ਨੂੰ ਇਸ ਤਰੀਕੇ ਨਾਲ ਸ਼ੇਰੋ ਸ਼ਾਇਰੀ ਕਰਦੇ ਸੀ ਵੀ ਉਹਨਾਂ ਨੂੰ ਵੀ ਸ਼ਰਮ ਆ ਗਈ ਉਹ ਲੇਡੀ ਅਫੀਸਰ ਨੇ ਜਾ ਕੇ ਸ਼ਿਕਾਇਤ ਕੀਤੀ ਤੇ ਸਾਰੇ ਜਿਹੜਾ ਐਸੋਸੀਏਟਿੰਗ ਹੁੰਦੀ ਆ ਆਈਐਸ ਆਫੀਸਰ ਦੀ ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਜਾਂ ਚਰਨਜੀਤ ਚੰਨੀ ਰਹੇਗਾ ਜੀ ਜਾਂ ਅਸੀਂ ਪੰਜਾਬ 'ਚ ਰਹਿਾਂਗੇ ਇਹ ਐਸੇ ਚਰਨਜੀਤ ਚੰਨੀ ਆ ਉਦੋਂ ਤੱਕ ਜਦੋਂ ਇਹ ਬਣ ਕੇ ਮੁੱਖ ਮੰਤਰੀ ਆਪ ਤੇ ਇਹਨਾਂ ਨੇ ਉਹ ਕੇਸ ਬੰਦ ਕੀਤਾ ਉਸ ਵੇਲੇ ਜਿਹੜੇ ਊਮਨ ਕਮਿਸ਼ਨ ਦੇ ਚੇਅਰਮੈਨ ਸੀ ਮਨੀਸ਼ਾ ਗੁਲਾਟੀ ਜੀ ਉਹਨਾਂ ਨੇ ਔਨ ਰਿਕਾਰਡ ਕਿਹਾ ਵੀ ਜੋ ਇਹਨਾਂ ਨੇ ਛੇੜਖਾਨੀ ਕੀਤੀ ਆ ਆਈਐਸ ਆਫੀਸਰ ਨਾਲ ਮੀ ਟੂ ਮੀ ਟੂ ਦੇ ਮਹਾਨ ਮਹਾਨ ਲੀਡਰ ਨੇ ਜੇ ਮੀਟੂ ਦੇ ਉਹ ਚਰਨਜੀਤ ਚੰਨੀ ਨੇ ਇਹ ਬੋਲਣਗੇ ਇਹ ਬੱਚਿਆਂ ਵਾਲੇ ਨੇ ਅੱਗੇ ਪਰਿਵਾਰ ਆ ਇਹ ਇਹ ਜੀਆਂ ਹਰਕਤਾਂ ਕਰਦੇ ਸੀ ਉਸ ਵੇਲੇ ਕਿ ਮਨੀਸ਼ਾ ਗੁਲਾਟੀ ਨੇ ਕਿਹਾ ਵੀ ਸਰਕਾਰ ਬੇਸ਼ੱਕ ਕੇਸ ਬੰਦ ਕਰੇ ਸਾਡੇ ਵੱਲੋਂ ਜਿਹੜਾ ਔਮਨ ਕਮਿਸ਼ਨ ਵੱਲੋਂ ਆ ਇਹ ਬਿਲਕੁਲ ਕੇਸ ਆ ਜਿਹੜਾ ਇਹ ਬੰਦ ਨਹੀਂ ਹੋਊਗਾ ਅੱਜ ਵੀ ਉਹ ਕੇਸ ਚੱਲਦਾ ਇਹਨਾਂ ਤੇ ਇਹ ਤਾਂ ਲੋਕ ਐਸੇ ਨੇ ਇਹ ਤਾਂ ਕਿਸੇ ਘਰ ਚ ਬਣਾਉਣ ਵਾਲੇ ਨਹੀਂਗੇ ਕਿਸੇ ਸਮਾਜ ਚ ਰੱਖਣ ਵਾਲੇ ਨਹੀਂਗੇ ਇਹ ਮੁੱਖ ਮੰਤਰੀ ਬਣਾਉਣ ਵਾਲੇ ਇਸ ਕਰਕੇ ਇਹ ਮਹਾਨ ਲੀਡਰ ਨੇ ਜਿਹੜੇ ਇਹ ਮੀਟੂ ਦੇ ਇਹ ਬਹੁਤ ਬਾਹਰ ਨੇ ਇਹਨਾਂ ਨੇ ਕਾਲਜ ਸਕੂਲ ਦੇ ਬੱਚੀਆਂ ਤੋਂ ਲੈ ਕੇ ਆਈਐਸਓ ਫਿਤਰ ਤੱਕ ਇਹ ਛੇੜਖਾਨੀਆਂ ਚੰਨੀ ਜੀ ਕਰਦੇ ਰਹੇ ਆ ਇਸ ਕਰਕੇ ਮੇਰਾ ਮੂੰਹ ਨਾ ਚੰਨੀ ਜੀ ਖਲਾਓ ਹੋਰ ਵੀ ਪੜਤਾਂ ਜਿਹੜੀਆਂ ਫਿਰ ਮੈਂ ਤੁਹਾਡੀਆਂ ਖੋਲੂਗਾ ਤੁਸੀਂ ਇਸ ਕਰਕੇ ਉਹ ਮੁੱਖ ਮੰਤਰੀ ਬਣ ਕੇ ਤੁਸੀਂ ਕਈ ਹਜ਼ਾਰਾਂ ਨੀਟੂ ਛਟਰਾ ਆ ਗਿਆ ਦਾ ਕੰਮ ਖੋਇਆ ਸੀ ਕਦੇ ਤੁਸੀਂ ਬੱਕਰੀ ਦੀ ਧਾਰ ਚੋਂਦੇ ਸੀ ਕਦੇ ਤੁਸੀਂ ਕੁਝ ਹੋਰ ਕਰਦੇ ਸੀ ਇਸ ਕਰਕੇ ਤੁਹਾਡੇ ਤੇ ਮੁੱਖ ਮੰਤਰੀ ਬਣ ਕੇ ਤੁਸੀਂ ਆਪਣੇ ਆਪ ਨੂੰ ਮਜ਼ਾਕ ਦਾ ਪਾਤਰ ਬਣਾਤੀ ਉਹ ਕੁੜੀ